ਨਾ ਤੁਸੀਂ ਆਪਣਾ ਫੇਸ ਦਿਖਾਉਣਾ, ਨਾ ਤੁਸੀਂ ਵੌਇਸ ਦੇਣੀ ਹੈਗੀ ਆਪਣੀ, ਤੇ ਨਾ ਹੀ ਤੁਹਾਡਾ ਆਪਦਾ ਕੰਟੈਂਟ ਹੋਣਾ। ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ ਜੀ। ਇਹ ਜਿਹੜਾ ਕੰਮ ਹਰ ਇੱਕ ਬੰਦਾ ਕਰ ਸਕਦਾ ਵਾ। ਸੋ ਉਸ ਚੈਨਲ ਦੇ ਵਿੱਚ ਨਾ ਤਾਂ ਤੁਸੀਂ ਆਪਣਾ ਫੇਸ ਦਿਖਾਉਣਾ ਹੈਗਾ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਆ, ਅੱਜ ਦਾ ਵੀਡੀਓ ਤੁਹਾਡੇ ਸਾਰਿਆਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਇਹੋ ਜਿਹੇ ਕੰਮ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਹ ਕੰਮ ਘਰੇ ਬੈਠੇ ਤੁਸੀਂ ਕਰ ਲੈਂਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਸੀਂ ਮਹੀਨੇ ਦੇ ਤੁਸੀਂ ਦੋ ਤੋਂ ਤਿੰਨ ਲੱਖ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਨ੍ਹਾਂ ਦੇ ਮੈਨੂੰ ਫੋਨ ਵੀ ਆਏ, ਮੈਸੇਜ ਵੀ ਆਏ, ਤੇ ਮੇਰੀ ਵੀਡੀਓ ਦੇ ਥੱਲੇ ਜ਼ਿਆਦਾਤਰ ਕਮੈਂਟ ਉਹਨਾਂ ਦੇ ਇਹੀ ਸੀਗੇ। ਉਹਨਾਂ ਨੇ ਮੈਨੂੰ ਸਾਰਿਆਂ ਨੇ ਇੱਕੋ ਗੱਲ ਕਹੀ ਆ ਵੀ ਕਹਿੰਦੇ ਕਿ ਵੀਰ ਜੀ ਕੋਈ ਸਾਨੂੰ ਇਹੋ ਜਿਹਾ ਕੰਮ ਦੱਸੋ, ਅਸੀਂ YouTube ਦੇ ਉੱਤੇ ਜਾਂ ਫਿਰ ਅਸੀਂ Facebook ਦੇ ਉੱਤੇ ਅਸੀਂ ਆਪਣਾ ਇਹੋ ਜਿਹਾ ਇੱਕ ਪੇਜ ਬਣਾ ਲਈਏ ਜਿਹਦੇ ਵਿੱਚ ਸਾਨੂੰ ਆਪਣਾ ਫੇਸ ਨਾ ਦਿਖਾਉਣਾ ਪਵੇ, ਵੀ ਨਾ ਸਾਨੂੰ ਆਪਣਾ ਫੇਸ ਦਿਖਾਉਣਾ ਪਵੇ, ਬਸ ਅਸੀਂ ਆਪਣੀ ਜਿਹੜੀ ਵੋਇਸ ਆ ਅਸੀਂ ਇਕੱਲੀ ਵੋਇਸ ਕਰ ਦਈਏ, ਵੀ ਅਸੀਂ ਆਪਣਾ ਵੋਇਸ ਕਰਕੇ ਅਸੀਂ ਆਪਣਾ ਚੈਨਲ ਬਣਾ ਲਈਏ ਤੇ ਉੱਤੋਂ ਅਸੀਂ ਵਧੀਆ ਅਰਨਿੰਗ ਅਸੀਂ ਕਰ ਸਕੀਏ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅੱਜ ਇਹੋ ਜਿਹੇ ਚੈਨਲ ਦੇ ਬਾਰੇ ਦੱਸੂਗਾ, ਅਗਰ ਤੁਸੀਂ ਸੱਚੀ ਉਹ ਚੈਨਲ ਬਣਾ ਲੈਂਦੇ ਹੋ ਨਾ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦਿੰਦਾ ਵਾਂ ਵੀ ਤੁਸੀਂ ਮਹੀਨੇ ਦੇ ਦੋ ਤੋਂ ਤਿੰਨ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਵੋਗੇ ਜੀ। ਪਹਿਲਾਂ ਮੈਂ ਤੁਹਾਨੂੰ ਦਿਖਾਊਂਗਾ ਉਹ ਜਿਹੜੇ ਚੈਨਲ ਬਣੇ ਹੋਏ ਨੇ। ਦੇਖੋ, ਜਿਹੜਾ ਮੈਂ ਇਸ ਵੀਡੀਓ ਦੇ ਵਿੱਚ ਚੈਨਲ ਬਾਰੇ ਗੱਲ ਕਰਾਂਗਾ, ਦੇਖੋ ਨਾ ਤਾਂ ਤੁਸੀਂ ਉਸ ਚੈਨਲ ਦੇ ਵਿੱਚ ਨਾ ਤਾਂ ਤੁਸੀਂ ਆਪਣਾ ਫੇਸ ਦਿਖਾਉਣਾ ਹੈਗਾ ਜੀ, ਠੀਕ ਆ, ਨਾ ਤਾਂ ਦੇਖੋ ਜੇ ਤੁਸੀਂ ਆਪਣੀ ਵੋਇਸ ਦੇਣਾ ਚਾਹੁੰਦੇ ਹੋ ਤਾਂ ਗੁੱਡ ਆ, ਅਗਰ ਤੁਸੀਂ ਆਪਣੀ ਵੋਇਸ ਨਹੀਂ ਵੀ ਦੇਣਾ ਚਾਹੁੰਦੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਆਪਣੀ ਵੋਇਸ ਵੀ ਨਹੀਂ ਦੇਣੀ ਹੈਗੀ। ਕਈ ਮੇਰੇ ਭੈਣ ਭਰਾ ਕਹਿੰਦੇ ਨੇ ਨਾ ਵੀ ਅਸੀਂ ਕਹਿੰਦੇ ਵੀ ਅਸੀਂ ਆਪਣੀ ਵੋਇਸ ਦੇ ਦਾਂਗੇ ਜੀ, ਪਰ ਅਸੀਂ ਫੇਸ ਨਹੀਂ ਦਿਖਾਉਣਾ ਚਾਹੁੰਦਾ। ਮੈਂ ਕਹਿੰਦਾ ਤੁਹਾਨੂੰ ਆਪਣੀ ਵੋਇਸ ਦੀ ਵੀ ਲੋੜ ਨਹੀਂ ਹੈਗੀ, ਨਾ ਤੁਸੀਂ ਆਪਣਾ ਫੇਸ ਦਿਖਾਉਣਾ, ਨਾ ਤੁਸੀਂ ਵੋਇਸ ਦੇਣੀ ਹੈਗੀ ਆਪਣੀ, ਤੇ ਨਾ ਹੀ ਤੁਹਾਡਾ ਆਪਦਾ ਕੰਟੈਂਟ ਹੋਣਾ। ਆਪਾਂ ਸਾਰਾ ਕੁਛ ਆ ਜਿਹੜਾ ਆਪਾਂ ਗੂਗਲ ਤੋਂ ਲਵਾਂਗੇ, ਆਪਾਂ ਜਿਹੜੀ ਵੀਡੀਓ ਆ ਉਹ ਵੀ ਆਪਾਂ ਗੂਗਲ ਤੋਂ ਲਵਾਂਗੇ, ਜਿਹੜਾ ਆਪਣੇ ਆਡੀਓ ਆ ਉਹ ਜਿਹੜੀ ਵੋਇਸ ਦੇਣੀ ਆਪਾਂ ਉਹ ਵੀ ਗੂਗਲ ਤੋਂ ਲਵਾਂਗੇ ਜੀ, ਤੇ ਜਿਹੜੇ ਆਪਣੇ ਰਾਈਟਿੰਗ ਹੋਊਗੀ ਉਹ ਵੀ ਆਪਾਂ ਗੂਗਲ ਤੋਂ ਲੈਣੀ ਆ। ਬਸ ਸਿਰਫ ਕੀ ਕਰਨਾ ਤੁਸੀਂ, ਸਿਰਫ ਉਹ ਵੀਡੀਓ ਨੂੰ ਤੁਸੀਂ ਐਡੀਟਿੰਗ ਕਰਨੀ ਆ, ਐਡੀਟਿੰਗ ਵਧੀਆ ਤਰੀਕੇ ਨਾਲ ਕਰਨੀ ਆ, ਤੇ ਉਹਨੂੰ ਤੁਸੀਂ ਵੀਡੀਓ ਬਣਾ ਕੇ ਤੁਸੀਂ ਆਪਣਾ YouTube channel ਤੇ ਬਣਾ ਦੇਣਾ, ਉਹ ਤੁਹਾਡੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋਊਗੀ। ਦੇਖੋ, ਜਿਹੜਾ ਉਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੰਟੈਂਟ ਦੱਸਾਂਗਾ, ਉਹ ਕੰਟੈਂਟ ਹੈਗਾ ਬੱਚਿਆਂ ਦਾ। ਤੁਸੀਂ ਸਕੂਲਾਂ ਦੇ ਵਿੱਚ ਦੇਖੇ ਹੋਣੇ ਹਨਾ ਵੀ ਉਹੀ ਤੋਤਾ ਮੈਨਾ ਵਾਲੀਆਂ ਕਹਾਣੀਆਂ ਹੁੰਦੀਆਂ ਨੇ ਬੱਚਿਆਂ ਦੀਆਂ, ਜਾਂ ਫਿਰ ਕੋਈ ਹੋਰ ਪੋਇਮਾਂ ਹੁੰਦੀਆਂ ਨੇ, ਹਾਥੀ ਵਾਲੀਆਂ ਹੋ ਗਈਆਂ, ਤੇ ਕਿਸੇ ਵੀ ਤਰ੍ਹਾਂ ਦੀਆਂ ਪੋਇਮਾਂ ਹੁੰਦੀਆਂ ਨੇ ਸਕੂਲਾਂ ਦੇ ਵਿੱਚ। ਤੇ ਤੁਸੀਂ ਅਕਸਰ ਵੀ ਤੁਸੀਂ ਆਪਣੇ ਘਰੇ ਦੇਖਦੇ ਹੋਣੇ ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਇਹੋ ਜਿਹੀ ਵੀਡੀਓ ਉਹ ਬਹੁਤ ਜ਼ਿਆਦਾ ਦੇਖਦੇ ਨੇ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ, ਤਰੀਕੇ ਵਾਈਜ਼ ਸਟੈਪ ਬਾਈ ਸਟੈਪ ਦੱਸਾਂਗਾ ਵੀ ਤੁਹਾਨੂੰ ਬਹੁਤ ਸਹੀ ਤਰੀਕੇ ਨਾਲ, ਮਤਲਬ ਤੁਹਾਨੂੰ ਤੁਹਾਡੇ ਦਿਮਾਗ ਦੇ ਵਿੱਚ ਉਹ ਚੀਜ਼ ਬੈਠ ਜੇ, ਤੁਸੀਂ ਉਹਨੂੰ ਘਰੇ ਬੈਠੇ ਤੁਸੀਂ ਨਾ ਸਿਰਫ ਇੱਕ ਘੰਟਾ ਦੇਣਾ, ਇੱਕ ਘੰਟਾ ਵੀ ਮੈਂ ਜ਼ਿਆਦਾ ਦੇ ਰਿਹਾ ਕਹਿ ਰਿਹਾ ਵਾਂ, ਤੁਸੀਂ ਸਿਰਫ ਉਹਨੂੰ ਮੰਨ ਕੇ ਚੱਲੋ ਤੀਹ ਪੈਂਤੀ ਮਿੰਟ ਦੇਣਾ। ਤੀਹ ਪੈਂਤੀ ਮਿੰਟ ਦੇ ਵਿੱਚ ਤੁਸੀਂ ਦਸ ਮਿੰਟ ਦੀ ਵੀਡੀਓ ਬਹੁਤ ਹੀ ਵਧੀਆ ਤੁਸੀਂ ਤਿਆਰ ਕਰ ਲਓਗੇ। ਅਗਰ ਤੁਸੀਂ ਪ੍ਰੋਪਰਲੀ ਤੁਸੀਂ ਉਹਦੇ ਤੇ ਕੰਮ ਕਰੋਗੇ ਨਾ ਜੀ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ ਜੀ। ਜਿਹੜੇ ਮੇਰੇ ਭੈਣ ਭਰਾ ਮੈਨੂੰ ਵਾਰ-ਵਾਰ ਫੋਨ ਕਰਦੇ ਨੇ ਜਾਂ ਮੈਨੂੰ ਮੈਸੇਜ ਕਰਕੇ ਪੁੱਛਦੇ ਨੇ, ਵੀਰ ਜੀ ਤੁਸੀਂ ਸਾਨੂੰ ਇੱਦਾਂ ਦਾ ਚੈਨਲ ਦੱਸੋ ਜਿਹਦੇ ਵਿੱਚ ਸਾਨੂੰ ਫੇਸ ਵੀ ਨਾ ਦਿਖਾਉਣਾ ਪਵੇ, ਵੋਇਸ ਵੀ ਨਾ ਦਿਖਾਉਣੀ ਪਵੇ, ਇੱਦਾਂ ਦਾ ਅਸੀਂ ਕਿਹੜਾ ਕੰਮ ਕਰ ਸਕਦੇ ਹਾਂ। ਇਹ ਜਿਹੜਾ ਕੰਮ ਹਰ ਇੱਕ ਬੰਦਾ ਕਰ ਸਕਦਾ ਵਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ ਕਿ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ ਜੀ। ਮੈਂ ਤੁਹਾਨੂੰ ਆਪਣੇ ਕੰਪਿਊਟਰ ਦੇ ਉੱਤੇ ਦੱਸਾਂਗਾ ਕਿਵੇਂ ਕਰ ਸਕਦੇ ਹੋ, ਉਹੀ ਕੰਮ ਤੁਸੀਂ ਆਪਣੇ ਫੋਨ ਦੇ ਉੱਤੇ ਕਰ ਸਕਦੇ ਹੋ। ਦੇਖੋ, ਜੇ ਤੁਹਾਡੇ ਕੋਲ ਕੰਪਿਊਟਰ ਹੈਗਾ ਵਾ ਜਾਂ ਫਿਰ ਤੁਹਾਡੇ ਕੋਲ ਲੈਪਟਾਪ ਹੈਗਾ ਫਿਰ ਤਾਂ ਬਹੁਤ ਵਧੀਆ ਗੱਲ ਆ। ਅਗਰ ਤੁਹਾਡੇ ਕੋਲ ਨਹੀਂ ਹੈਗਾ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਤੁਹਾਡੇ ਕੋਲ ਸਿਰਫ ਇੱਕ ਐਂਡਰੋਇਡ ਫੋਨ ਹੋਣਾ ਚਾਹੀਦਾ ਬਸ, ਉਹਦੇ ਵਾਸਤੇ ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ। ਉਹ ਤੋਂ ਤੁਸੀਂ ਇੱਕ ਵੀ ਐਨ ਵੀਡੀਓ ਐਡੀਟਰ ਆ ਜਿਹੜਾ, ਉਹ ਤੁਸੀਂ ਆਪਣੀ ਐਪਲੀਕੇਸ਼ਨ ਆ ਜਿਹੜੀ ਮੈਂ ਉਹ ਡਾਊਨਲੋਡ ਤੁਸੀਂ ਕਰ ਲੈਣੀ ਆ। ਉਹ ਵੀ ਐਨ ਵੀਡੀਓ ਐਡੀਟਰ ਕਿਵੇਂ ਡਾਊਨਲੋਡ ਕਰਨਾ, ਉਹ 'ਤੇ ਤੁਸੀਂ ਕਿਵੇਂ ਵੀਡੀਓ ਐਡਿਟ ਕਰਨੀ ਆ, ਉਹ 'ਤੇ ਮੈਂ ਆਲਰੇਡੀ ਇੱਕ ਵੀਡੀਓ ਪਹਿਲਾਂ ਬਣਾ ਚੁੱਕਿਆ ਵਾਂ। ਅਗਰ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਮੇਰੇ ਚੈਨਲ 'ਤੇ ਜਾ ਕੇ ਉਹ ਵੀਡੀਓ ਜ਼ਰੂਰ ਦੇਖਿਓ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਫਿਰ ਤੁਹਾਨੂੰ ਪ੍ਰੋਪਰਲੀ ਪਤਾ ਲੱਗ ਜਾਏਗਾ ਵੀ ਤੁਸੀਂ ਕੰਮ ਕਿਵੇਂ ਕਰਨਾ ਵਾ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਚੱਲਦੇ ਹਾਂ ਜੀ ਕੰਪਿਊਟਰ ਸਕਰੀਨ ਦੇ ਉੱਤੇ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਜੀ, ਤੁਸੀਂ ਸਭ ਤੋਂ ਪਹਿਲਾਂ ਆਪਣਾ ਇੱਕ ਕ੍ਰੋਮ ਓਪਨ ਕਰ ਲੈਣਾ। ਉਹ ਕ੍ਰੋਮ ਓਪਨ ਕਰਨ ਤੋਂ ਬਾਅਦ ਤੁਸੀਂ ਇੱਥੇ ਜਾਣਾ। ਇੱਥੇ ਤੁਸੀਂ ਜਾ ਕੇ ਸਭ ਤੋਂ ਪਹਿਲਾਂ ਦੇਖੋ, ਮੈਂ ਤੁਹਾਨੂੰ ਇੱਕ YouTube channel ਦਿਖਾਉਣਾ ਵਾ। ਦੇਖੋ, ਮੈਂ ਇੱਥੇ ਸਰਚ ਕੀਤੇ ਹੋਏ ਨੇ, ਆਹ ਦੇਖ ਲਓ ਕਿੰਨੇ ਇਹਨਾਂ ਦੇ ਵਿਊ ਹੋਏ ਹੋਏ ਨੇ। ਆਹ ਦੇਖ ਲਓ, ਇਹਦੇ 'ਚ ਦੋ ਪੁਆਇੰਟ ਦੋ ਬਿਲੀਅਨ, ਤੁਹਾਨੂੰ ਪਲੇ ਕਰਕੇ ਦਿਖਾਉਣਾ ਵਾ। ਇਹਨਾਂ ਦੇ ਵਿਊ ਨੇ ਜਿਹੜੇ ਬਹੁਤ ਹੀ ਜ਼ਿਆਦਾ ਹੁੰਦੇ ਨੇ, ਇਹਨਾਂ ਦੇ ਬਹੁਤ ਜ਼ਿਆਦਾ ਵਿਊ ਇਹਨਾਂ ਦੇ ਆਉਂਦੇ ਹੀ ਆਉਂਦੇ ਨੇ, ਤੇ ਤੁਸੀਂ ਇਹਦੇ ਤੋਂ ਬਹੁਤ ਵਧੀਆ ਤੁਸੀਂ ਅਰਨਿੰਗ ਕਰ ਸਕਦੇ ਹੋ। ਤੁਸੀਂ ਆਹ ਦੇਖੋ ਜੀ, ਆਹ ਦੇਖੋ, ਇੱਦਾਂ ਦੀ ਬਿਲਕੁਲ ਸੇਮ ਇੱਦਾਂ ਦੀ ਵੀਡੀਓ ਤੁਸੀਂ ਵੀ ਬਣਾ ਸਕਦੇ ਹੋ, ਉਹ ਕੋਈ ਔਖੀ ਨਹੀਂ ਹੈਗੀ, ਬਹੁਤ ਹੀ ਸੌਖੀ ਵੀਡੀਓ ਵਾ। ਠੀਕ ਹੈ ਜੀ। ਜੇ ਆਪਾਂ ਹੋਰ ਵੀ ਗੱਲ ਕਰੀਏ, ਆਹ ਦੇਖੋ ਬਹੁਤ ਸਾਰੇ ਇੱਦਾਂ ਦੇ ਚੈਨਲ ਨੇ। ਆਹ ਦੇਖੋ, ਆਹ ਦੇਖ ਲਓ ਕਿੰਨੇ ਬਹੁਤ ਹੀ ਸਾਰੇ ਚੈਨਲ ਨੇ। ਆਹ ਦੇਖ ਲਓ, ਇਹਨੂੰ ਸਿਰਫ ਇਕਵੰਜਾ ਮਿਲੀਅਨ ਹੋ ਗਏ ਇਹਦੇ ਵਿਊ। ਆਹ ਦੇਖ ਲਓ, ਬਹੁਤ ਸਾਰੇ ਇੱਦਾਂ ਦੇ ਚੈਨਲ ਨੇ, ਇੱਦਾਂ ਦੇ ਚੈਨਲ ਤੁਸੀਂ ਵੀ ਬਣਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਇੱਦਾਂ ਦੇ ਚੈਨਲ ਕਿਵੇਂ ਬਣਾ ਸਕਦੇ ਹੋ। ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਕ੍ਰੋਮ ਦੇ ਉੱਤੇ ਜਾਣਾ। ਕ੍ਰੋਮ ਦੇ ਉੱਤੇ ਜਾ ਕੇ ਤੁਸੀਂ ਲਿਖਣਾ ਵਾ ਬਾਰਡ, B A R D, Bard Google dot com. ਆ ਆ ਗਿਆ ਜੀ, ਬਾਰਡ ਗੂਗਲ ਡੋਟ ਕੋਮ ਆ ਗਿਆ। ਤੁਸੀਂ ਇਹਨੂੰ ਸਰਚ ਕਰ ਲੈਣਾ। ਸਰਚ ਕਰਨ ਤੋਂ ਬਾਅਦ ਕੀ ਆ, ਤੁਸੀਂ ਇਹਨੂੰ ਹੀ ਆਪਣੇ ਗੂਗਲ ਜੀਮੇਲ I D ਦੇ ਨਾਲ ਤੁਸੀਂ ਇਹਨੂੰ ਲੌਗਇਨ ਕਰ ਲੈਣਾ। ਮੈਂ ਪਹਿਲਾਂ ਹੀ ਆਲਰੇਡੀ ਇਹਨੂੰ ਲੌਗਇਨ ਕੀਤਾ ਹੋਇਆ ਵਾ, ਤੁਸੀਂ ਇਹਨੂੰ ਲੌਗਇਨ ਕਰ ਲੈਣਾ। ਲੌਗਇਨ ਕਰਨ ਤੋਂ ਬਾਅਦ ਤੁਸੀਂ ਇਹਦੇ ਤੇ ਲਿਖਣਾ ਵਾ, ਆ ਇੱਥੇ ਲਿਖੋ, ਆ ਦੇਖੋ ਨੀਚੇ ਲਿਖਿਆ ਐਂਟਰ ਐਂਟਰ ਪ੍ਰਮੋਟ ਪ੍ਰਮੋਪਟ ਹੈਅਰ। ਤੁਸੀਂ ਇੱਥੇ ਜੋ ਵੀ ਕੁਝ ਲਿਖਣਾ ਚਾਹੁੰਦੇ ਹੋ, ਆਪਾਂ ਬੱਚੇ ਦੀ ਪੋਇਮ ਲਿਖਣਾ ਚਾਹੁੰਦੇ ਹਾਂ, ਮੈਂ ਇੱਥੇ ਲਿਖਦਾ, ਮੈਂ ਪਹਿਲਾਂ ਆਲਰੇਡੀ ਇੱਥੇ ਲਿਖੀ ਹੋਈ ਹੈ। ਦੇਖੋ, ਤੋਤਾ ਮੈਨਾ ਹਿੰਦੀ ਪੋਇਮ, ਹਨਾ, ਹਿੰਦੀ ਪੋਇਮ ਲਿਖ ਦੇਣਾ ਤੁਸੀਂ ਇੱਥੇ। ਤੋਤਾ ਮੈਨਾ ਹਿੰਦੀ ਪੋਇਮ ਲਿਖ ਕੇ ਨਾ ਆਪਾਂ ਇੱਥੇ ਲਿਖਣਾ ਤੋਤਾ ਮੈਨਾ ਹਿੰਦੀ ਪੋਇਮ, ਆਪਾਂ ਇੱਥੇ ਲਿਖ ਕੇ ਸਰਚ ਕਰ ਦੇਣਾ। ਤੁਸੀਂ ਮੰਨ ਲਓ ਕਿਸੇ ਵੀ ਤਰ੍ਹਾਂ ਦੀ ਪੋਇਮ ਚਾਹੁੰਦੇ ਹੋ, ਤੁਸੀਂ ਬਾਂਦਰ ਵਾਲੀ ਚਾਹੁੰਦੇ ਹੋ ਤਾਂ ਤੁਸੀਂ ਬਾਂਦਰ ਵਾਲੀ ਲਿਖ ਦੇਣੀ ਆ, ਹਾਥੀ ਵਾਲੀ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਹਾਥੀ ਵਾਲੀ ਪੋਇਮ ਲਿਖ ਦੇਣੀ ਆ, ਤੁਸੀਂ ਇੱਦਾਂ ਲਿਖ ਦੇਣਾ। ਆਹ ਦੇਖੋ ਕਿੰਨੀ ਮੈਨੂੰ ਇਹਨੇ ਪੋਇਮ ਲਿਖ ਕੇ ਦੇਤੀ ਆ। ਆਹ ਦੇਖੋ, ਪੋਇਮ ਦੇਤੀ ਲਿਖ ਕੇ। ਤੁਸੀਂ ਕੀ ਕਰਨਾ, ਆਹ ਪੋਇਮ ਨੂੰ ਸਾਰੀ ਨੂੰ ਤੁਸੀਂ ਕਾਪੀ ਕਰ ਲੈਣਾ। ਇੱਥੋਂ ਲੈ ਕੇ ਤੁਸੀਂ ਸਾਰੀ ਪੋਇਮ ਨੂੰ ਇਹਨੂੰ ਤੁਸੀਂ ਆਲਰੇਡੀ ਪਹਿਲਾਂ ਤੁਸੀਂ ਕਾਪੀ ਕਰ ਲੈਣਾ, ਠੀਕ ਹੈ ਜੀ। ਕਾਪੀ ਕਰਨ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਫਿਰ ਇੱਕ ਨਵੀਂ ਟੈਬ ਓਪਨ ਕਰਨੀ ਹੈ ਆਪਣੇ ਫੋਨ ਦੀ ਜਾਂ ਕੰਪਿਊਟਰ ਦੀ। ਉਹਦੇ ਵਿੱਚ ਤੁਸੀਂ ਲਿਖਣਾ ਸੁਨੋ, S U N O Suno dot A I ਲਿਖ ਕੇ ਤੁਸੀਂ ਸਰਚ ਕਰ ਦੇਣਾ। ਸਰਚ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਹਾਡੇ ਸਾਹਮਣੇ ਕੁਝ ਇੱਦਾਂ ਦਾ ਇੰਟਰਫੇਸ ਆ ਜਾਊਗਾ। ਇੱਦਾਂ ਦਾ ਇੰਟਰਫੇਸ ਹੋਣ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੇ ਵੀ ਤੁਸੀਂ ਆਪਣੀ ਜੀਮੇਲ ਆਈਡੀ ਦੇ ਨਾਲ ਤੁਸੀਂ ਲੌਗਇਨ ਕਰ ਲੈਣਾ। ਇਹ ਬਿਲਕੁਲ ਫ੍ਰੀ ਆਫ ਕੋਸਟ ਆ, ਇੱਥੇ ਕੋਈ ਵੀ ਤੁਸੀਂ ਆਪਣਾ ਪੈਸਾ ਨਹੀਂ ਦੇਣਾ ਹੈਗਾ ਜੀ। ਉਸ ਤੋਂ ਬਾਅਦ ਇੱਥੇ ਲਿਖਿਆ ਵਾ ਮੇਕ ਏ Song, ਆਪਾਂ ਮੇਕ ਏ Song ਦੇ ਉੱਤੇ ਕਲਿੱਕ ਕਰਾਂਗੇ ਜੀ। ਕਲਿੱਕ ਕਰਨ ਤੋਂ ਬਾਅਦ ਇਹ ਤੁਹਾਨੂੰ ਨਵੀਂ ਇੱਕ ਨਵੀਂ ਟੈਬ ਓਪਨ ਕਰ ਦੇਗਾ। ਦੇਖੋ ਤੁਹਾਡੇ ਸਾਹਮਣੇ ਕੁਝ ਇੱਦਾਂ ਦਾ ਇਹਦਾ ਜਿਹੜਾ ਇੰਟਰਫੇਸ ਆ ਜਾਏਗਾ। ਦੇਖੋ ਇੱਥੇ ਪਹਿਲਾਂ ਵੀ ਆਲਰੇਡੀ ਬਹੁਤ ਸਾਰੇ Song ਬਣੇ ਹੋਏ ਨੇ। ਹੁਣ ਆਪਾਂ ਕੀ ਕਰਨਾ ਵਾ, ਜਿਹੜਾ ਆਪਾਂ ਪਿੱਛੇ ਇੱਥੇ ਬਾੜ ਦੇ ਵਿੱਚ ਲਿਖਿਆ ਸੀਗਾ ਤੋਤਾ ਮੈਨਾ ਵਾਲੀ ਕਹਾਣੀ, ਆਪਾਂ ਆਹ ਸਾਰੀ ਕਹਾਣੀ ਆਪਾਂ ਇਹਨੂੰ ਕਾਪੀ ਕਰ ਲੈਣੀ। ਮੈਂ ਤਿੰਨ ਚਾਰ ਇਹਦੇ ਸਥਾਈ ਅੰਤਰੇ ਕਰਾਂਗਾ ਕਾਪੀ, ਜ਼ਿਆਦਾ ਨਹੀਂ ਕਰਦਾ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਏਗੀ। ਮੈਂ ਇਹਨੂੰ ਕਾਪੀ ਕਰ ਦੇਣਾ। ਕਾਪੀ ਕਰਨ ਤੋਂ ਬਾਅਦ ਤੁਸੀਂ ਕੀ ਜਾਣਾ, ਸੁਨੋ ਡੋਟ ਏ ਆਈ ਦੇ ਵਿੱਚ ਜਾਣਾ। ਉਸ ਤੋਂ ਬਾਅਦ ਤੁਸੀਂ ਆਹ ਸਾਈਡ ਤੇ ਦੇਖੋ ਇੱਥੇ ਤਿੰਨ ਆਪਸ਼ਨਾਂ ਦਿੱਤੀਆਂ ਹੋਈਆਂ ਨੇ। ਜਿਹੜੀਆਂ ਤਿੰਨ ਆਪਸ਼ਨਾਂ ਦਿੱਤੀਆਂ ਹੋਈਆਂ ਨੇ, ਐਕਸਪਲੋਰ, ਕ੍ਰੀਏਟ ਤੇ ਲਾਇਬ੍ਰੇਰੀ। ਤੁਸੀਂ ਕੀ ਕਰਨਾ, ਆਹ ਜਿਹੜਾ ਕ੍ਰੀਏਟ ਲਿਖਿਆ ਇੱਥੇ ਤੁਸੀਂ ਕਲਿੱਕ ਕਰ ਦੇਣਾ। ਕ੍ਰੀਏਟ ਤੇ ਤੁਸੀਂ ਕਲਿੱਕ ਕਰਨਾ ਜੀ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਹਦਾ ਇੱਦਾਂ ਦਾ ਇੰਟਰਫੇਸ ਦੇਖਣ ਨੂੰ ਮਿਲੂਗਾ। ਜਿਹੜਾ ਤੁਸੀਂ ਇੱਥੋਂ ਡਾਟਾ ਕਾਪੀ ਕੀਤਾ ਸੀਗਾ, ਬਾੜ ਦੇ ਵਿੱਚੋਂ ਕਾਪੀ ਕੀਤਾ ਸੀ ਤੁਸੀਂ, ਪੋਇਮ ਜਿਹੜੀ ਕਾਪੀ ਕੀਤੀ ਸੀ, ਤੁਸੀਂ ਕੀ ਕਰਨਾ, ਆ ਇਹਦੇ ਵਿੱਚ ਆ ਕੇ ਆਪਾਂ ਸੁਨੋ ਡੋਟ ਕਾਮ ਦਾ ਇੱਥੇ ਜਾ ਕੇ ਤੁਸੀਂ ਪੇਸਟ ਕਰ ਦੇਣਾ। ਇੱਥੇ ਪੇਸਟ ਕਰ ਦੇਣਾ। ਜਿੱਥੇ ਉੱਪਰ ਲਿਖਿਆ ਨਾ ਕਸਟਮ ਕਸਟਮ ਮੋਡ, ਇੱਥੇ ਤੁਸੀਂ ਇਹਨੂੰ ਔਨ ਕਰ ਲੈਣਾ। ਇਹ ਆਫ ਆ, ਤੁਸੀਂ ਕਸਟਮ ਮੋਡ ਨੂੰ ਹੀ ਤੁਸੀਂ ਔਨ ਕਰ ਲੈਣਾ। ਆਹ ਵਾਲੇ ਨੂੰ, ਆਹ ਦੇਖੋ ਧਿਆਨ ਨਾਲ, ਆਹ ਜਿਹੜੇ ਨੂੰ ਇਹਨੂੰ ਤੁਸੀਂ ਔਨ ਕਰ ਲੈਣਾ, ਇਹ ਆਫ ਨਹੀਂ ਕਰਨ ਦੇਣਾ, ਆਪਾਂ ਔਨ ਕਰਨਾ। ਵੀ ਪਹਿਲਾਂ ਜਾਣੀ ਕਿ ਇਹ ਕਹਿੰਦਾ ਵੀ ਮੈਂ ਤੁਹਾਨੂੰ ਪਹਿਲਾਂ ਆਲਰੇਡੀ ਕੋਈ ਬਣਾ ਕੇ ਦੇਵਾਂ, ਉਹ ਆਪਾਂ ਨੂੰ ਵਧੀਆ ਨਹੀਂ ਲੱਗੂਗੀ। ਆਪਾਂ ਇੱਥੇ ਕਲਿੱਕ ਕਰਾਂਗੇ, ਆਪਾਂ ਇੱਥੇ ਪੇਸਟ ਕਰ ਦਾਂਗੇ ਜੋ ਵੀ ਲਿਖਿਆ ਸੀ। ਆ ਦੇਖੋ ਜੋ ਆਪਾਂ ਲਿਖਿਆ ਸੀ ਨਾ ਵਰਡ, ਉਹ ਇਹਦੇ ਵਿੱਚ ਆ ਚੁੱਕੇ ਆ। ਫਿਰ ਆਹ ਥੱਲੇ ਜਿੱਥੇ ਲਿਖਿਆ ਵਾ ਸਟਾਈਲ ਆਫ ਮਿਊਜ਼ਿਕ, ਹਨਾ, ਸਟਾਈਲ ਆਫ ਮਿਊਜ਼ਿਕ ਦੇ ਤੁਸੀਂ ਇੱਥੇ ਲਿਖ ਦੇਣਾ ਕਿਡਸ, ਕਿਡਸ ਮਿਊਜ਼ਿਕ। ਤੁਸੀਂ ਕਿਡਸ ਮਿਊਜ਼ਿਕ ਲਿਖ ਦੇਣਾ। ਕਿਡਸ ਮਿਊਜ਼ਿਕ ਲਿਖਣ ਤੋਂ ਬਾਅਦ ਟਾਈਟਲ, ਜੋ ਵੀ ਤੁਸੀਂ ਟਾਈਟਲ ਦੇਣਾ ਚਾਹੁੰਦੇ ਹੋ, ਮੈਂ ਤੋਤਾ ਮੈਨਾ ਲਿਖ ਦੇਣਾ, ਤੋਤਾ ਤੋਤਾ ਲਿਖ ਦੇਣਾ। ਚਲੋ ਮੈਂ ਤੋਤਾ ਤੋਤਾ ਲਿਖਤਾ। ਤਾਂ ਮੈਂ ਤੁਸੀਂ ਇੱਥੇ ਕੀ ਕਰਨਾ, ਕ੍ਰੀਏਟ ਕ੍ਰੀਏਟ ਤੇ ਕਲਿੱਕ ਕਰਨਾ। ਕ੍ਰੀਏਟ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਵੇਟ ਕਰਨੀ ਹੈ ਥੋੜ੍ਹੀ ਦੇਰ ਬਾਅਦ। ਆਹ ਦੇਖੋ ਤੁਹਾਨੂੰ ਆਟੋਮੈਟਿਕ ਇਹ ਬਣਾ ਕੇ ਦੇ ਦੇਗਾ। ਆਹ ਦੇਖੋ ਇਹਨੇ ਆਲਰੇਡੀ ਮੈਨੂੰ ਬਣਾ ਕੇ ਦੇ ਦਿੱਤਾ। ਦੇਖੋ ਆਹ ਬਣਾ ਕੇ ਦੇ ਦਿੱਤਾ ਇਹਨੇ ਮੈਨੂੰ। ਇਹ ਮੈਨੂੰ ਉਹਨੂੰ ਪਲੇ ਕਰਦਾ ਵਾਂ। ਦੇਖੋ ਇਹ ਬੜਾ ਸੋਹਣਾ ਇਹਨੇ ਮੈਨੂੰ Song ਬਣਾ ਕੇ ਦੇਤਾ। ਤੁਸੀਂ ਆਹ ਸੁਣੋ ਇਹਨੂੰ ਧਿਆਨ ਨਾਲ। ਆਹ ਦੇਖੋ ਕਿੰਨਾ ਸੋਹਣਾ ਬਣ ਗਿਆ, ਠੀਕ ਹੈ ਜੀ। ਆਹ ਇੱਕ ਹੋਰ ਇਹਨੇ ਬਣਾ ਕੇ ਦਿੱਤੀ, ਆਪਾਂ ਇਹ ਪਲੇ ਕਰਦੇ ਹਾਂ, ਦੇਖਦੇ ਕਿਹੜਾ ਵਧੀਆ ਵਾ ਦੋਵਾਂ ਚੋਂ। ਆਹ ਦੇਖੋ,
ਤੋਤਾ ਮੀਨਾ।
ਆਹ ਦੇਖੋ, ਇਹਨੇ ਬੜਾ ਸੋਹਣਾ ਸਾਨੂੰ ਬਣਾ ਕੇ ਦੇਤਾ।
पंखी खोल आसमां छूते हैं।
ਤੁਸੀਂ ਕੀ ਕਰਨਾ ਵਾ, ਇੱਥੇ ਕੁਛ ਨਹੀਂ ਕਰਨਾ, ਤੁਸੀਂ ਥ੍ਰੀ ਡਾਟ ਤੇ ਜਾਣਾ ਵਾ, ਤੁਸੀਂ ਇੱਥੇ ਕਲਿੱਕ ਕਰ ਦੇਣਾ ਵਾ। ਕਲਿੱਕ ਕਰਨ ਤੋਂ ਬਾਅਦ ਇੱਥੇ ਲਿਖਿਆ ਵਾ ਡਾਊਨਲੋਡ ਆਡੀਓ, ਡਾਊਨਲੋਡ ਵੀਡੀਓ, ਠੀਕ ਹੈ ਜੀ। ਅਗਰ ਤੁਸੀਂ ਡਾਊਨਲੋਡ ਵੀਡੀਓ ਕਰਨਾ ਚਾਹੁੰਦੇ ਹੋ ਤਾਂ ਡਾਊਨਲੋਡ ਵੀਡੀਓ ਕਰ ਲਓ। ਇੱਥੇ ਲਿਖਿਆ ਡਾਊਨਲੋਡ ਆਡੀਓ, ਆਪਾਂ ਡਾਊਨਲੋਡ ਆਡੀਓ ਕਰਨੀ ਆ, ਆਪਾਂ ਨੂੰ ਆਡੀਓ ਦੀ ਲੋੜ ਆ, ਆਪਾਂ ਇੱਥੇ ਡਾਊਨਲੋਡ ਆਡੀਓ ਤੇ ਕਲਿੱਕ ਕਰਾਂਗੇ। ਇਹ ਸਾਡੇ ਆ ਦੇਖੋ ਇੱਥੇ ਡਾਊਨਲੋਡ ਹੋ ਗਿਆ। ਹੁਣ ਆਪਾਂ ਜਾ ਕੇ ਦੇਖਦੇ ਹਾਂ ਆਪਸ਼ਨ ਡਾਊਨਲੋਡ ਦੇ ਵਿੱਚ ਇਹਨੇ ਕਿੱਥੇ ਸਾਨੂੰ ਡਾਊਨਲੋਡ ਕਰਕੇ ਦਿੱਤਾ। ਆਹ ਦੇਖੋ, ਆਹ ਆ ਗਿਆ ਡਾਊਨਲੋਡ। ਆਪਾਂ ਇਹਨੂੰ ਪਲੇ ਕਰਕੇ ਦੇਖਦੇ, ਇਹਨੇ ਮੈਨੂੰ ਡਾਊਨਲੋਡ ਕਰਕੇ ਦੇਤਾ। ਆਹ ਦੇਖੋ, ਆਹ ਦੇਖੋ ਡਾਊਨਲੋਡ ਕਰਕੇ ਦੇਤਾ। ਹੁਣ ਆਪਾਂ ਕੀ ਕਰਨਾ, ਜਿਹੜੀ ਸਭ ਤੋਂ ਵਧੀਆ ਵੱਡੀ ਗੱਲ ਆ ਮੇਨ, ਹੁਣ ਇਹਨੇ ਦੇਖੋ ਕਰਕੇ ਦਿੱਤੀ ਆਪਾਂ ਨੂੰ, ਆਪਾਂ ਉਹ ਵੀ ਡਾਊਨਲੋਡ ਕਰ ਲਈ ਆ। ਡਾਊਨਲੋਡ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਵਾ, ਆਪਾਂ ਇਹਨੂੰ ਹੁਣ ਕੱਟ ਦਿੰਦੇ ਹਾਂ, ਆਪਾਂ ਨੂੰ ਇਹਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਸੀ ਉਹ ਆਪਾਂ ਨੂੰ ਆਲਰੇਡੀ ਮਿਲ ਚੁੱਕੀ ਆ। ਹੁਣ ਆਪਾਂ ਕੀ ਕਰਨਾ ਵਾ, ਆਪਾਂ YouTube channel open ਕਰਨਾ, ਆਪਾਂ YouTube channel open ਕਰਨਾ ਵਾ। ਆਪਾਂ ਨੂੰ ਚਾਹੀਦੀ ਤੋਤਾ ਮੈਨਾ ਵਾਲੀ, ਆਪਾਂ ਨੂੰ ਚਾਹੀਦੀ ਆ ਵੀਡੀਓ ਚਾਹੀਦੀ ਆ ਨੇ, ਕਿਉਂਕਿ ਦੇਖੋ ਆਡੀਓ ਤਾਂ ਆਪਾਂ ਆਲਰੇਡੀ ਉੱਥੋਂ ਬਣਵਾ ਲਈ ਆ, ਆਡੀਓ ਨੇ ਆਪਾਂ ਨੂੰ ਬਣਾ ਕੇ ਦੇਤੀ ਆ। ਆਪਾਂ ਨੂੰ ਹੁਣ ਚਾਹੀਦੀ ਹੈ ਵੀਡੀਓ ਤੋਤਾ ਵਾਲੀ ਵੀ ਨੋ ਕਾਪੀਰਾਈਟ ਫ੍ਰੀ। ਤੁਸੀਂ ਕੀ ਕਰਨਾ, ਮੰਨ ਲਓ ਤੁਸੀਂ ਅਗਰ ਬਾਂਦਰ ਦੀ ਕੋਈ ਤੁਸੀਂ ਪੋਇਮ ਤੁਸੀਂ Song record ਕੀਤਾ ਬਾਂਦਰ ਦਾ, ਤਾਂ ਤੁਸੀਂ ਬਾਂਦਰ ਦਾ ਵੀ ਤੁਸੀਂ ਕਰ ਸਕਦੇ ਹੋ। ਇੱਥੇ ਬਾਂਦਰ ਦਾ ਲਿਖਣਾ, ਅਗਰ ਤੁਸੀਂ ਹਾਥੀ ਦਾ ਲਿਖਿਆ ਤਾਂ ਹਾਥੀ ਦਾ ਲਿਖਣਾ, ਅਗਰ ਤੁਸੀਂ ਤੋਤਾ ਦਾ ਲਿਖਿਆ ਤਾਂ ਤੋਤਾ ਦਾ। ਮੈਂ ਮੈਂ ਤੋਤਾ ਦੀ ਹੁਣ ਬਣਾਈ ਆ, ਤਾਂ ਮੈਂ ਲਿਖਾਂਗਾ ਇੱਥੇ ਤੋਤਾ, ਤੋਤਾ ਮੈਨਾ, ਮੈਨਾ, ਤੋਤਾ ਮੈਨਾ green green screen green screen video, ਇਹ ਆ ਗਿਆ। ਮੈਂ ਇੱਥੇ ਕਲਿੱਕ ਕਰਾਂਗਾ, ਤੁਹਾਨੂੰ ਬਹੁਤ ਸਾਰੀਆਂ ਗ੍ਰੀਨ ਸਕਰੀਨਾਂ ਆ ਗਈਆਂ। ਦੇਖੋ ਕਿੰਨੀਆਂ ਆ ਗਈਆਂ, ਇੱਕ ਆ ਗਈ, ਆ ਗਈ, ਆ ਆ ਗਈ, ਆ ਸਾਰੀਆਂ ਗ੍ਰੀਨ ਸਕਰੀਨ ਆ ਗਈਆਂ। ਇਹ ਕਾਪੀਰਾਈਟ ਫ੍ਰੀ ਨੇ। ਆ ਦੇਖੋ, ਤੁਸੀਂ ਮੈਂ ਚਾਹੁੰਦੇ ਹੋ ਕੋਈ ਵੀ ਡਾਊਨਲੋਡ ਕਰ, ਮੈਂ ਆ ਜਿਹੜੀ ਆ ਇੱਕ ਆ ਜਿਹੜੀ ਆਹ ਵਾਲੀ ਮੈਂ ਡਾਊਨਲੋਡ ਕਰ ਲੈਣਾ, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ ਜੀ। ਤੁਸੀਂ ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ ਜਿਹੜੀ ਇਹ ਦਿੱਤੀ ਆ, ਤੁਸੀਂ ਇਹਨੂੰ ਜਿਹੜੀ ਵੀ ਤੁਹਾਨੂੰ ਠੀਕ ਲੱਗੂਗੀ ਤੁਹਾਡੀ ਵੀਡੀਓ ਦੀ ਰਿਕਾਰਡਿੰਗ, ਤੁਸੀਂ ਉਹਨੂੰ ਡਾਊਨਲੋਡ ਕਰ ਲੈਣਾ, ਜਿਵੇਂ ਦੀ ਤੁਸੀਂ ਆਡੀਓ ਬੋਲੀ ਆ। ਮੈਂ ਆਹ ਵਾਲੀ ਨੂੰ ਡਾਊਨਲੋਡ ਕਰ ਲੈਣਾ, ਮੈਨੂੰ ਡਾਊਨਲੋਡ ਕਰ ਲੈਣਾ ਜੀ। ਡਾਊਨਲੋਡ ਕਰਨ ਤੋਂ ਬਾਅਦ ਦੇਖੋ ਮੈਨੂੰ ਉਹ ਡਾਊਨਲੋਡ ਕਰ ਲਿਆ ਵਾ, ਇਹਨੂੰ ਡਾਊਨਲੋਡ ਕਰਕੇ ਮੈਨੂੰ ਰੱਖਿਆ ਹੋਇਆ ਵਾ ਪਹਿਲਾਂ ਹੀ। ਮੈਂ ਤੁਹਾਨੂੰ ਦਿਖਾ ਦਿੰਦਾ, ਆ ਰਹੀ ਹੈ ਮੇਰੀ ਵੀਡੀਓ ਜਿਹੜੀ ਮੈਂ ਡਾਊਨਲੋਡ ਕੀਤੀ ਆ, ਮੈਂ ਤੁਹਾਨੂੰ ਦਿਖਾ ਦਿੰਦਾ ਵਾ। ਆਹ ਦੇਖੋ, ਮੈਂ ਦਿਖਾ ਦਿੰਦਾ, ਆਹ ਵਾ, ਆਹ ਦੇਖੋ, ਇਹ ਮੈਂ ਡਾਊਨਲੋਡ ਕਰਕੇ ਰੱਖੀ ਹੋਈ ਆ। ਹੁਣ ਤੁਸੀਂ ਕੀ ਕਰਨਾ ਵਾ, ਹੁਣ ਤੁਸੀਂ ਫਿਰ ਗੂਗਲ ਦੇ ਵਿੱਚ ਜਾਣਾ, ਗੂਗਲ ਦੇ ਵਿੱਚ ਇੱਥੇ ਜਾ ਕੇ ਕ੍ਰੋਮ ਦੇ ਵਿੱਚ ਜਾਣਾ ਵਾ, ਤੁਸੀਂ ਇੱਥੇ ਲਿਖਣਾ ਵਾ kids kids background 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 image image ਲਿਖ ਦੇਣਾ, ਜੰਗਲ ਲਿਖ ਦਿਓ ਨਾਲ, ਜੰਗਲ ਜੰਗਲ, ਕਿਉਂਕਿ ਜੰਗਲ ਦੇ ਵਿੱਚ ਤੋਤੇ ਜੰਗਲ ਦੇ ਵਿੱਚ ਹੁੰਦੇ ਨੇ, ਤਾਂ ਕਰਕੇ ਆਪਾਂ ਇੱਥੇ ਜੰਗਲ ਕਰ ਦਿੰਦੇ ਹਾਂ। ਆਹ ਦੇਖੋ ਤੁਹਾਨੂੰ ਬਹੁਤ ਸਾਰੀਆਂ ਬੈਕਗਰਾਉਂਡਾਂ ਦੇ ਦਿੱਤੀਆਂ। ਤਾਂ ਤੁਸੀਂ ਕੀ ਕਰਨਾ, ਇੱਥੋਂ ਕੋਈ ਵੀ ਜਿਹੜੀ ਵੀ ਵਧੀਆ ਇਮੇਜ ਹੋਊਗੀ ਤੁਸੀਂ ਉਹ ਫੋਟੋ ਨੂੰ ਤੁਸੀਂ ਡਾਊਨਲੋਡ ਕਰ ਲੈਣਾ। ਆਹ ਦੇਖੋ ਕਿੰਨੀਆਂ ਡਾਊਨਲੋਡ ਨੇ, ਤੁਸੀਂ ਕਿਸੇ ਵੀ ਫੋਟੋ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ ਜਿਹੜੀ ਵੀ ਤੁਹਾਨੂੰ ਵਧੀਆ ਲੱਗੀ ਆ। ਦੇਖੋ ਤਾਂ ਆਹ ਦੇਖੋ ਕਿੰਨੀ ਸੋਹਣੀ ਹੈ, ਮੈਂ ਇਹਨੂੰ ਡਾਊਨਲੋਡ ਕਰ ਲੈਣਾ ਜੀ। ਆਹ ਦੇਖੋ ਕਿੰਨੀ ਸੋਹਣੀ ਡਾਊਨਲੋਡ, ਮੈਂ ਇੱਥੇ ਜਾ ਕੇ ਇਹਨੂੰ ਸੇਵ ਕਰ ਲੈਣਾ। ਇਹ ਤੁਸੀਂ ਜੇ ਪੀ ਜੀ ਆ, ਤੁਸੀਂ ਉਹ ਡਾਊਨਲੋਡ ਕਰਨੀ ਆ। ਆਹ ਦੇਖੋ ਮੈਂ ਡਾਊਨਲੋਡ ਕਰ ਲਈ ਆ।
ਹੁਣ ਦੇਖੋ, ਹੁਣ ਜੇ ਆਪਾਂ ਦੇਖੀਏ ਸਾਡੇ ਕੋਲ ਆਹ ਸਕਰੀਨ ਜਿਹੜੀ ਅਸੀਂ ਤੋਤੇ ਵਾਲੀ ਸੀ, ਇਹ ਵੀ ਡਾਊਨਲੋਡ ਸਾਡੇ ਕੋਲ ਹੋ ਚੁੱਕੀ ਆ। ਆਹ ਫੋਟੋ ਵੀ ਸਾਡੇ ਕੋਲ ਡਾਊਨਲੋਡ ਹੋ ਚੁੱਕੀ ਆ ਤੇ ਸਾਡੇ ਕੋਲ ਜਿਹੜੀ ਕਹਾਣੀ ਸੀਗੀ ਤੋਤੇ ਦੀ, ਉਹ ਵੀ ਸਾਡੇ ਕੋਲ ਡਾਊਨਲੋਡ ਆਲਰੇਡੀ ਹੋ ਚੁੱਕੀ ਆ। ਹੁਣ ਅਸੀਂ ਕੀ ਕਰਾਂਗੇ, ਵੀਡੀਓ ਐਡੀਟਰ ਦੇ ਵਿੱਚ ਜਾਵਾਂਗੇ। ਮੈਂ ਤੁਹਾਡੇ ਉੱਤੇ ਪਹਿਲਾਂ ਇੱਕ ਆਲਰੇਡੀ ਵੀਡੀਓ ਬਣਾਈ ਹੋਈ ਆ ਮੋਬਾਈਲ ਦੇ ਉੱਤੇ, ਤੁਸੀਂ ਆਪਣੀ ਵੀਡੀਓ ਨੂੰ ਕਿਵੇਂ ਐਡੀਟਿੰਗ ਕਰ ਸਕਦੇ ਹੋ। ਤੁਸੀਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ, ਉਹਦੇ ਵਿੱਚ ਜਾ ਕੇ ਤੁਸੀਂ ਇਹ ਸਾਰਾ ਕੁਝ ਲੈ ਜਾਣਾ। ਮੈਂ ਇੱਕ ਇਹ ਆਹ ਵਾਲੀ ਹੋ ਗਈ ਤੇ ਇੱਕ ਜਿਹੜੀ ਮੈਂ ਥੱਲੇ ਆਪਣੀ ਤੋਤਾ ਮੈਨਾ ਵਾਲੀ ਸੀ, ਇਹ ਤਿੰਨਾਂ ਨੂੰ ਮੈਂ ਸਿਲੈਕਟ ਕਰਾਂਗਾ, ਆਪਣੇ ਵੀਡੀਓ ਐਡੀਟਿੰਗ ਦੇ ਵਿੱਚ ਲੈ ਜਾਵਾਂਗਾ। ਮੈਂ ਪ੍ਰੀਮੀਅਰ ਪ੍ਰੋ ਐਡਿਟ ਯੂਜ਼ ਕਰਦਾ ਪਿਆ ਵਾਂ, ਤੁਸੀਂ ਵੀ ਐਨ ਦੇ ਵਿੱਚ ਜਾਣਾ ਵਾ। ਤੁਸੀਂ ਉਹ ਵੀਡੀਓ ਇੱਕ ਵਾਰੀ ਪਲੀਜ਼ ਜਾ ਕੇ ਇੱਕ ਵਾਰੀ ਜ਼ਰੂਰ ਪਹਿਲਾਂ ਉਹ ਵੀਡੀਓ ਜਾ ਕੇ ਦੇਖੋ, ਤੁਸੀਂ ਵੀਡੀਓ ਨੂੰ ਐਡਿਟ ਕਿੱਦਾਂ ਕਰਨਾ ਵਾ। ਹੁਣ ਸਭ ਤੋਂ ਪਹਿਲਾਂ ਜਿਹੜੀ ਮਿਊਜ਼ਿਕ ਸੀਗੀ, ਆਹ ਮਿਊਜ਼ਿਕ ਨੂੰ ਚੱਕ ਕੇ ਮੈਂ ਇੱਥੇ ਰੱਖਾਂਗਾ। ਹੁਣ ਆਹ ਮੈਂ ਸੁਣਾਉਣਾ ਤੁਹਾਨੂੰ, ਇਹ ਜਿਹੜਾ ਮਿਊਜ਼ਿਕ ਸੀਗਾ ਮੇਰਾ ਇਹ ਆਲਰੇਡੀ ਆ ਚੁੱਕਿਆ ਇੱਥੇ, ਆਹ ਦੇਖੋ।
तोता मीना रंगीन
ਠੀਕ ਹੈ ਜੀ, ਇਹ ਆ ਗਈ ਆ ਮੇਰੀ ਜਿਹੜੀ ਬੱਚੇ ਵਾਲੀ ਸੀਗੀ ਹਨਾ, ਇਹ ਇੱਥੇ ਆ ਚੁੱਕੀ ਆ। ਹੁਣ ਮੈਂ ਕੀ ਕਰਾਂਗਾ, ਜਿਹੜੀ ਮੈਂ ਬੈਕਗ੍ਰਾਉਂਡ ਇਮੇਜ ਜਿਹੜੀ ਮੈਂ ਡਾਊਨਲੋਡ ਕੀਤੀ ਸੀਗੀ, ਇਹ ਤਾਂ ਆਡੀਓ ਹੋ ਗਈ ਆ। ਹੁਣ ਮੈਂ ਜਿਹੜੀ ਬੈਕਗ੍ਰਾਉਂਡ ਇਮੇਜ ਡਾਊਨਲੋਡ ਕੀਤੀ ਸੀ, ਬੈਕਗ੍ਰਾਉਂਡ ਇਮੇਜ ਲੱਭਦਾ ਆਪਣੀ, ਮੇਰੀ ਬੈਕਗ੍ਰਾਉਂਡ ਇਮੇਜ ਆ ਰਹੀ ਆ। ਮੈਂ ਆਹ ਬੈਕਗ੍ਰਾਉਂਡ ਇਮੇਜ ਨੂੰ ਚੱਕ ਕੇ ਇੱਥੇ ਰੱਖ ਦਾਂਗਾ। ਆਹ ਥੋੜ੍ਹੀ ਜਿਹੀ ਛੋਟੀ ਆ, ਇਹਨੂੰ ਮੈਂ ਵੱਡੀ ਕਰ ਦਾਂਗਾ, ਇਹਨੂੰ ਮੈਂ ਥੋੜ੍ਹੀ ਜਿਹੀ ਵੱਡੀ ਕਰ ਦੇਣਾ, ਇਹ ਮੇਰੇ ਸਾਈਜ਼ 'ਤੇ ਆ ਚੁੱਕੀ ਆ। ਠੀਕ ਹੈ ਜੀ, ਹੁਣ ਮੈਂ ਕੀ ਕਰਾਂਗਾ, ਇਹਨੂੰ ਖਿੱਚ ਕੇ ਪੂਰੀ ਕਰ ਦਾਂਗਾ ਇੱਥੋਂ ਤੱਕ, ਜਿੱਥੋਂ ਤੱਕ ਮੇਰਾ ਗਾਣਾ ਪਲੇ ਹੋਏਗਾ ਇਹ ਹੋ ਜਾਏਗਾ।
तोता मीना रंगीन है, पंखी खोल आसमां छूते हैं।
ਠੀਕ ਹੈ ਜੀ, ਹੁਣ ਇਸ ਤੋਂ ਬਾਅਦ ਮੈਂ ਕੀ ਕਰਾਂਗਾ, ਜਿਹੜੀ ਗ੍ਰੀਨ ਸਕਰੀਨ ਵਾਲੀ ਵੀਡੀਓ ਆਪਾਂ ਡਾਊਨਲੋਡ ਕੀਤੀ ਸੀ, ਆਪਾਂ ਤੋਤਾ ਮੈਨਾ ਬਾਰੇ ਬੋਲਦਾ ਪਿਆ ਵਾ। ਹੁਣ ਆਪਾਂ ਗ੍ਰੀਨ ਸਕਰੀਨ ਵਾਲੇ ਜਿਹੜੀ ਆਪਾਂ ਡਾਊਨਲੋਡ ਕੀਤੀ ਸੀ ਆਪਾਂ ਵੀਡੀਓ, ਉਹ ਆਪਾਂ ਇੱਥੇ ਲਿਆਉਣੀ ਆ। ਆ ਰਹੀ ਹੈ ਗ੍ਰੀਨ ਸਕਰੀਨ ਵਾਲੀ, ਆਪਾਂ ਇਹਨੂੰ ਚੱਕ ਕੇ ਵੀ ਆਪਾਂ ਇੱਥੇ ਰੱਖ ਲਾਂਗੇ। ਆਪਾਂ ਜਿਹੜੀ ਇਹਦੀ ਆਡੀਓ ਵਾ, ਆਪਾਂ ਆਡੀਓ ਇਹਦੀ ਆਪਾਂ ਡਿਲੀਟ ਕਰ ਦਾਂਗੇ। ਆਪਾਂ ਨੂੰ ਵੀਡੀਓ ਚਾਹੀਦੀ ਹੈ ਇਕੱਲੀ, ਆਡੀਓ ਨਹੀਂ ਚਾਹੀਦੀ। ਆਪਾਂ ਡਿਲੀਟ ਕਰਤੀ ਆਹ ਵਾ। ਹੁਣ ਆਹ ਦੇਖੋ, ਜੇ ਆਪਾਂ ਇਹਨੂੰ ਵੱਡੀ ਕਰਕੇ ਦੇਖਦੇ ਹਾਂ, ਆਹ ਦੇਖੋ ਪਿੱਛੇ ਮਤਲਬ ਇਹ ਤਾਂ ਹਰੇ ਰੰਗ ਦਾ ਆਉਂਦਾ ਪਿਆ ਵਾ। ਹੁਣ ਆਪਾਂ ਉਹਨੂੰ ਰਿਮੂਵ ਕਿਵੇਂ ਕਰਨਾ ਵਾ? ਰਿਮੂਵ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ ਵੀਡੀਓ ਐਡੀਟਿੰਗ ਦੇ ਵਿੱਚ ਜਾਣਾ ਵਾ। ਹੁਣ ਮੈਂ ਇੱਥੇ ਜਾਵਾਂਗਾ ਇਫੈਕਟ ਦੇ ਵਿੱਚ, ਤੁਸੀਂ ਆਪਣੇ ਵੀ ਐਨ ਦੇ ਵਿੱਚ ਇਫੈਕਟ ਦੇ ਵਿੱਚ ਜਾਣਾ ਵਾ। ਇੱਥੇ ਜਾਣਾ ਤੁਸੀਂ, ਇੱਥੇ ਲਿਖਣਾ ਅਲਟਰਾ, ਅਲਟਰਾ ਕੀ ਲਿਖ ਦੇਣਾ। ਮੈਂ ਜਦੋਂ ਅਲਟਰਾ ਕੀ ਲਿਖਾਂਗਾ, ਇਹਨੂੰ ਚੱਕ ਕੇ ਮੈਂ ਇੱਥੇ ਪੇਸਟ ਕਰ ਦਾਂਗਾ। ਠੀਕ ਹੈ ਜੀ, ਫਿਰ ਇਸ ਤੋਂ ਬਾਅਦ ਮੈਂ ਇਫੈਕਟ ਦੇ ਵਿੱਚ ਜਾਵਾਂਗਾ। ਇਫੈਕਟ ਦੇ ਵਿੱਚ ਜਾਣ ਤੋਂ ਬਾਅਦ ਮੈਂ ਪੈਨਸਲ ਤੇ ਕਲਿੱਕ ਕਰਾਂਗਾ। ਕਲਿੱਕ ਕਰਨ ਤੋਂ ਬਾਅਦ ਮੈਂ ਇਹਦੇ ਤੇ ਕਰਾਂਗਾ। ਆਹ ਦੇਖੋ ਹੋ ਗਿਆ, ਸਾਰਾ ਹੋ ਗਿਆ ਨਾ, ਹੋ ਗਿਆ, ਤੋਤਾ ਦਿਖਣ ਲੱਗ ਗਿਆ। ਹੁਣ ਮੈਂ ਇਹਦੀ ਕਪੈਸਿਟੀ ਵਧਾ ਵੀ ਸਕਦਾ ਵਾਂ ਤੇ ਘਟਾ ਵੀ ਸਕਦਾ ਵਾਂ। ਆਹ ਦੇਖੋ, ਆਹ ਹੋ ਗਿਆ ਤੋਤਾ, ਆਹ ਦੇਖੋ,
झूला झूल
ਆਹ ਦੇਖੋ ਤੋਤਾ। ਹੁਣ ਕੀ ਕਰਾਂਗਾ, ਇਹ ਸਹੀ ਨਹੀਂ ਲੱਗਦਾ ਪਿਆ ਹਨਾ, ਇਹ ਸਹੀ ਜਿਹਾ ਨਹੀਂ ਲੱਗਦਾ ਪਿਆ।
झूला झूल पेडल पर।
ਹੁਣ ਮੈਂ ਕੀ ਕਰਾਂਗਾ, ਇਹਨੂੰ ਚੱਕ ਕੇ ਥੋੜ੍ਹਾ ਜਿਹਾ ਅੱਗੇ ਕਰ ਲੈਣਾ, ਇਹਨੂੰ ਮੈਂ ਸੈੱਟ ਕਰਨਾ। ਤੁਸੀਂ ਸੈੱਟ ਆਪਣੇ ਹਿਸਾਬ ਨਾਲ ਤੁਸੀਂ ਕਰਨਾ ਵਾ ਜੀ। ਠੀਕ ਹੈ ਜੀ, ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰਨਾ ਵਾ। ਇਹ ਮੈਂ ਇਹਨੂੰ ਇੱਥੇ ਲੈ ਕੇ ਜਾਂਦਾ ਵਾਂ, ਆਹ ਹੋ ਗਿਆ। ਜਿਹੜੀ ਇਹਨੂੰ ਥੋੜ੍ਹੀ ਜਿਹੀ ਮੈਂ ਹੋਰ ਇਹਨੂੰ ਉਹ ਕਰਦਾ, ਥੋੜ੍ਹਾ ਜਿਹਾ ਬਲਰ ਕਰਦਾ ਇਹਨੂੰ ਮੈਂ ਥੋੜ੍ਹਾ ਜਿਹਾ। ਮੈਂ ਇਫੈਕਟ ਦੇ ਵਿੱਚ ਜਾਵਾਂਗਾ, ਕੰਟਰੋਲ ਇਫੈਕਟ ਦੇ ਵਿੱਚ ਜਾਵਾਂਗਾ। ਕੰਟਰੋਲ ਇਫੈਕਟ ਦੇ ਵਿੱਚ ਜਾ ਕੇ ਮੈਂ ਇਹਦੀ ਪੂਰੀ ਸੈਟਿੰਗ ਕਰ ਲਾਂਗਾ, ਜਿਵੇਂ ਵੀ ਹੋਇਆ ਮੈਂ ਇਹਦੀ ਪੂਰੀ ਸੈਟਿੰਗ ਕਰ ਲਵਾਂਗਾ। ਤੁਸੀਂ ਵੀ ਉਸ ਤਰ੍ਹਾਂ ਦਾ ਇਹਦੀ ਪੂਰੀ ਸੈਟਿੰਗ ਕਰ ਲੈਣੀ ਆ ਤੁਸੀਂ, ਜਿਵੇਂ ਵੀ ਤੁਸੀਂ ਇਹਦੀ ਕਰਨਾ ਚਾਹੁੰਦੇ ਹੋ।
ਆਹ ਦੇਖੋ, ਤੁਸੀਂ ਇੱਦਾਂ ਦੀ ਸੈਟਿੰਗ ਕਰ ਸਕਦੇ ਹੋ। ਆਹ ਤੋਤਾ ਹੋ ਗਿਆ। ਤੁਸੀਂ ਇਹ ਵੱਡੇ ਜ਼ਿਆਦਾ ਲੱਗਦੇ ਪਏ ਨਾ, ਆਪਾਂ ਇਹਨੂੰ ਛੋਟੇ ਕਰਨਾ ਚਾਹੁੰਦੇ ਆ ਤਾਂ ਤੁਸੀਂ ਇਹਨੂੰ ਛੋਟਾ ਵੀ ਤੁਸੀਂ ਕਰ ਸਕਦੇ ਹੋ। ਦੇਖੋ, ਇਹਨੂੰ ਤੁਸੀਂ ਇੱਥੇ ਰੱਖ ਲਓ, ਇਹਨੂੰ ਛੋਟੇ ਹੋ ਗਏ ਇਹ। ਆਹ ਦੇਖੋ, ਆਹ ਚੱਲਦੀ ਰਹੂਗੀ ਪਿੱਛੇ ਤੇ ਵੀਡੀਓ ਇਹ ਜਿਹੜੀ ਚੱਲਦੀ ਰਹੇਗੀ ਇਹਦੀ।
तोता मीना रंगीन है, पंखी खोल आसमां छूते हैं।
ਆਹ ਦੇਖੋ, ਆਹ ਦੇਖੋ,
झूला झूल झूला झूलते डाल पर मीठी बोल चाल बोलते हैं।
ਇਹ ਦੇਖੋ, ਇਹ ਇੱਦਾਂ ਚੱਲਦਾ ਰਹੇਗਾ। ਆ ਇਸੇ ਤਰ੍ਹਾਂ ਐਂ ਚੱਲਦਾ ਰਹਿਣਾ ਇਹ। ਤੁਸੀਂ ਇਹਨੂੰ ਕੀ ਕਰਨਾ ਵਾ, ਇਹਨੂੰ ਹੁਣ ਆਪਾਂ ਨਹੀਂ, ਇਹ ਵੀਡੀਓ ਬਣ ਗਿਆ। ਤੁਸੀਂ ਕੁਛ ਅਗਰ ਵਰਡ ਵੀ ਲਿਖਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਵਰਡ ਵੀ ਲਿਖ ਸਕਦੇ ਹੋ, ਕੁਛ ਵੀ ਤੁਸੀਂ ਇੱਦਾਂ ਦੀ ਚੀਜ਼ ਤੁਸੀਂ ਲਿਖ ਸਕਦੇ ਹੋ। ਇਹ ਆ ਦੇਖੋ, ਨਾ ਤੁਹਾਡਾ ਇਹਦੇ ਵਿੱਚ ਫੇਸ ਆਇਆ ਹੈਗਾ, ਨਾ ਤੁਹਾਡੀ ਵਾਇਸ ਆਈ ਹੈਗੀ, ਨਾ ਤੁਹਾਡਾ ਕੰਟੈਂਟ ਹੈਗਾ, ਸਾਰਾ ਕੁਛ ਉਹਨਾਂ ਤੋਂ ਹੀ ਚੱਕਿਆ ਵਾ। ਦੇਖੋ, ਤੋਤਾ ਤੋਂ ਬੋਲੀ, ਇਹ ਚੀਜ਼ਾਂ ਬੱਚੇ ਬਹੁਤ ਹੀ ਜ਼ਿਆਦਾ ਦੇਖਦੇ ਆ। ਤੇ ਤੁਹਾਡੀ ਬਣ ਕੇ ਵੀਡੀਓ ਜਿਹੜੀ ਉਹ ਰੈਡੀ ਹੋ ਚੁੱਕੀ ਆ। ਆਹ ਦੇਖੋ ਕਿੰਨੀ ਸੋਹਣੀ ਬਣ ਗਈ ਆ। ਇਹ ਮੈਂ ਤੁਹਾਨੂੰ ਪਹਿਲੇ ਬਣਾ ਕੇ ਦਿਖਾ ਰਿਹਾ, ਬਾਕੀ ਤੁਹਾਡੇ ਤੇ ਡਿਪੈਂਡ ਕਰਦਾ, ਤੁਹਾਡੇ ਦਿਮਾਗ ਤੋਂ ਵੀ ਤੁਸੀਂ ਕਿਵੇਂ ਦੀ ਚੀਜ਼ ਬਣਾਉਣਾ ਚਾਹੁੰਦੇ ਹੋ।
मीठी बोल चाल बोलते हैं।
ਮੰਨ ਕੇ ਚਲੋ ਮੈਂ ਇਹ ਚੀਜ਼ ਹੁਣ ਬਣਾ ਦਿੱਤੀ ਆ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਵਾ, ਇਹਨੂੰ ਤੁਸੀਂ ਸੇਵ ਕਰ ਲੈਣਾ, ਤੁਸੀਂ ਇਹਨੂੰ ਸੇਵ ਕਰ ਲੈਣਾ। ਜਿੰਨੀ ਵੀ ਤੁਹਾਡੀ ਵੀਡੀਓ ਬਣੀ ਆ ਤੁਸੀਂ ਇਹਨੂੰ ਸੇਵ ਕਰਨਾ। ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੰਨੀ ਚੀਜ਼ ਵਧੀਆ ਬਣਾ ਸਕਦੇ ਹੋ। ਜਿੰਨੀ ਤੁਸੀਂ ਚੀਜ਼ ਵਧੀਆ ਬਣਾਓਗੇ ਤੁਹਾਡੀ ਚੀਜ਼ ਉਨੀ ਸੋਹਣੀ ਲੱਗੂਗੀ। ਹੁਣ ਆਪਾਂ ਇਹਨੂੰ ਰੈਂਡਰ ਕਰ ਲੈਂਦੇ ਹਾਂ। ਇੰਨੇ ਨੂੰ ਇਹ ਵੀਡੀਓ ਜਿਹੜੀ ਮੇਰੀ ਬਣ ਕੇ ਰੈਡੀ ਹੁੰਦੀ ਪਈ ਆ। ਥੋੜ੍ਹੀ ਜਿਹੀ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਪਿੱਛੇ ਕਰ ਦਿੰਦੇ ਹਾਂ। ਇਹ ਜਿਹੜੀ ਮੈਂ ਤੁਹਾਨੂੰ ਵੀਡੀਓ ਬਣਾਈ ਆ, ਇਹ ਮੈਂ ਤੁਹਾਨੂੰ ਉੱਦਾਂ ਬਣਾ ਕੇ ਦਿਖਾਈ ਆ ਵੀ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਆ ਜਿਹੜੀ ਤੁਸੀਂ ਬਣਾ ਸਕਦੇ ਹੋ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਵਾ ਤੁਸੀਂ ਕਿੰਨੀ ਮਿਹਨਤ ਕਰਦੇ ਹੋ। ਤੁਸੀਂ ਇਹ ਚੀਜ਼ ਸੋਚੋ, ਜਿਵੇਂ ਮੰਨ ਕੇ ਚੱਲੋ ਆਪਾਂ ਇਹਦੇ ਪਿੱਛੇ ਹੁਣ ਤੋਤਾ ਲਾਇਆ ਵਾ ਹਨਾ, ਤੋਤੇ ਨੂੰ ਦਿਖਾਈਏ ਪਿੱਛੇ। ਅਗਰ ਇਹਦੇ ਤੁਸੀਂ ਬੈਕਗ੍ਰਾਉਂਡ ਤੇ ਤੁਸੀਂ ਬਾਂਦਰ ਵੀ ਦਿਖਾਉਣਾ ਚਾਹੁੰਦੇ ਹੋ ਵੀ ਬਾਂਦਰ ਵੀ ਪਿੱਛੇ ਹੱਸਦੇ ਖੇਡਦੇ ਰਹਿਣ, ਜਾਂ ਹਾਥੀ ਵੀ ਆ ਗਿਆ, ਕੋਈ ਹਾਥੀ ਲੰਘ ਗਿਆ ਪਿੱਛੋਂ ਦੀ, ਜਾਂ ਉੱਥੇ ਹਾਥੀ ਖੜਾ ਵਾ ਇਹਨਾਂ ਦੇ ਗਾਣੇ ਤੇ ਨੱਚ ਰਿਹਾ ਵਾ, ਤੁਸੀਂ ਉਹ ਵੀ ਲਗਾ ਸਕਦੇ ਹੋ। ਜਾਂ ਤੁਸੀਂ ਤਿੰਨ ਚਾਰ ਜਿਵੇਂ ਹੈ ਨਾ, ਜੇਬਰਾ ਹੋ ਗਿਆ, ਮੂੰਕੀ ਹੋ ਗਿਆ, ਹਾਥੀ ਹੋ ਗਿਆ, ਤਿੰਨ ਚੀਜ਼ ਬੰਦੇ ਨੂੰ ਤੁਸੀਂ ਇਸੇ ਤਰ੍ਹਾਂ ਡਾਊਨਲੋਡ ਕਰੋ, ਗਰੀਨ ਸਕਰੀਨ ਤੋਂ ਡਾਊਨਲੋਡ ਕਰਕੇ ਤੁਸੀਂ ਇਹਦੇ ਪਿੱਛੇ ਨੱਚਦੇ ਲਾ ਦਿਓ ਵੀ ਤੋਤਾ ਗਾਣਾ ਗਾ ਰਿਹਾ ਵਾ, ਤੋਤਾ ਗਾਣਾ ਗਾਉਂਦਾ ਪਿਆ ਵਾ, ਅਤੇ ਜਿਹੜੀ ਪਿੱਛੇ ਖੜ੍ਹੇ ਨੇ ਹਾਥੀ, ਮੂੰਕੀ ਜਾਂ ਜੇਬਰਾ ਪਿੱਛੇ ਖੜ੍ਹੇ ਨੇ, ਉਹ ਨੱਚ ਰਹੇ ਨੇ ਇਹਨਾਂ ਦੇ ਗਾਣੇ ਦੇ ਉੱਤੇ। ਉਹ ਜਾਣੀ ਕਿ ਬਹੁਤ ਸੋਹਣੀ ਚੀਜ਼ ਬਣ ਬਣ ਗਈ ਸੀਗੀ। ਹੁਣ ਇਹ ਤਾਂ ਮੈਂ ਤੁਹਾਨੂੰ ਉਸਦਾ ਟੈਂਪਰੇਰੀ ਨਹੀਂ ਦੱਸਾਂਗਾ ਵੀ ਤੁਸੀਂ ਕਿਵੇਂ ਬਣਾ ਸਕਦੇ ਹੋ। ਬਣਾਉਣ ਤੋਂ ਬਾਅਦ ਇਹ ਵੀ ਜਦੋਂ ਤੁਸੀਂ ਇੱਦਾਂ ਦੀ ਚੀਜ਼ ਬਣਾ ਕੇ ਦਿਖਾਓਗੇ ਤਾਂ ਉਹ ਚੀਜ਼ ਬਹੁਤ ਹੀ ਜ਼ਿਆਦਾ ਸੋਹਣੀ ਬਣ ਜਾਏਗੀ। ਹੁਣ ਇਹ ਚੀਜ਼ ਬਣਦੀ ਪਈ ਹੈ, ਜਦੋਂ ਚੀਜ਼ ਬਣ ਗਈ ਤਾਂ ਮੈਂ ਤੁਹਾਨੂੰ ਵੱਡੀ ਸਕਰੀਨ 'ਤੇ ਦਿਖਾਵਾਂਗਾ ਵੀ ਤੁਸੀਂ ਕਿਵੇਂ ਉਸਨੂੰ ਬਣਾ ਸਕਦੇ ਹੋ। ਤੁਸੀਂ ਦੇਖ ਲਓ ਜੀ, ਆਪਣੀ ਵੀਡੀਓ ਬਣ ਕੇ ਰੈਡੀ ਹੋ ਚੁੱਕੀ ਆ ਹਨਾ। ਹੁਣ ਮੈਨੂੰ ਸੇਵ ਵੀ ਕਰ ਲਿਆ, ਐਕਸਪੋਰਟ ਕਰ ਲਿਆ। ਹੁਣ ਮੈਂ ਤੁਹਾਨੂੰ ਦੱਸਣਾ ਐਕਸਪੋਰਟ ਕਿੱਥੇ ਹੋਈ ਆ। ਅੱਜ ਇੱਥੇ ਮੈਂ ਐਕਸਪੋਰਟ ਹੋਈ ਆ, ਮੈਂ ਤੁਹਾਨੂੰ ਪਲੇ ਕਰਕੇ ਦਿਖਾਉਣਾ ਇਹ ਵੀਡੀਓ। ਆਹ ਦੇਖੋ, ਤੋਤਾ ਵਾਲੀ ਇਹ ਹੋ ਗਈ, ਐਕਸਪੋਰਟ ਹੋ ਚੁੱਕੀ ਆ। ਹੁਣ ਮੈਂ ਤੁਹਾਨੂੰ ਦਿਖਾਉਣਾ ਇਹ ਵੀਡੀਓ। ਆਹ ਦੇਖੋ ਕਿੰਨੀ ਸੋਹਣੀ ਵੀਡੀਓ ਬਣ ਗਈ ਆ।
तोता मीना रंगीन है, पंखी खोल आसमां छूते हैं।
ਦੇਖੋ।
डाल पर हैं सुबह के तारे, इबारत चारे।
ਆਹ ਦੇਖੋ, ਆਹ ਦੇਖੋ ਕਿੰਨੀ ਸੋਹਣੀ ਕਿੰਨੀ ਸੋਹਣੀ ਵੀਡੀਓ ਬਣ ਗਈ ਆ।
तोता मीना रंग।
ਤੁਸੀਂ ਇਸ ਤਰ੍ਹਾਂ ਦੀ ਤੁਸੀਂ ਹਰ ਇੱਕ ਵੀਡੀਓ ਜਿਵੇਂ ਮਰਜ਼ੀ ਤੁਹਾਡਾ ਦਿਲ ਕਰਦਾ ਤੁਸੀਂ ਇੱਦਾਂ ਦੀ ਵੀਡੀਓ ਬਣਾ ਸਕਦੇ, ਚਾਹੇ ਤੁਸੀਂ ਤੋਤਾ ਵਾਲੀ ਬਣਾ ਲਓ, ਹਾਥੀ ਵਾਲੀ ਬਣਾ ਲਓ, ਚਾਹੇ ਬਾਂਦਰ ਵਾਲੀ ਬਣਾ ਲਓ, ਚਾਹੇ ਸ਼ੇਰ ਵਾਲੀ ਬਣਾ ਲਓ, ਜਿਹੜਾ ਵੀ ਤੁਹਾਡਾ ਦਿਲ ਕਰਦਾ ਉਹ ਤੁਸੀਂ ਇਸ ਤਰ੍ਹਾਂ ਦਾ ਤੁਸੀਂ ਕੰਟੈਂਟ ਬਣਾ ਸਕਦੇ ਹੋ। ਤੁਸੀਂ ਅਗਰ ਤੁਸੀਂ ਇੱਦਾਂ ਦਾ ਕੰਟੈਂਟ ਬਣਾ ਕੇ ਤੁਸੀਂ ਆਪਣੇ YouTube channel ਦੇ ਉੱਤੇ ਤੁਸੀਂ ਅਪਲੋਡ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਦੋ ਤੋਂ ਤਿੰਨ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਕਿਉਂਕਿ ਦੇਖੋ ਇਹ ਇਹੋ ਜਿਹਾ ਕੰਟੈਂਟ ਆ ਜਿਹੜਾ ਬੱਚੇ ਬਹੁਤ ਹੀ ਜ਼ਿਆਦਾ ਦੇਖਦੇ ਨੇ। ਇਹ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ। ਦੇਖੋ ਇਹਦੇ ਵਿੱਚ ਨਾ ਤਾਂ ਤੁਹਾਡਾ ਫੇਸ ਹੈਗਾ, ਨਾ ਤੁਸੀਂ ਆਪਣੀ ਵੋਇਸ ਦੇਣੀ, ਨਾ ਤੁਸੀਂ ਆਪਣੀ ਰਾਈਟਿੰਗ ਦੇਣੀ ਹੈਗੀ, ਕੁਛ ਵੀ ਨਹੀਂ, ਨਾ ਤੁਸੀਂ ਲਿਖਣਾ, ਨਾ ਤੁਸੀਂ ਵੋਇਸ ਦੇਣੀ, ਨਾ ਤੁਸੀਂ ਮਤਲਬ ਵੀ ਆਪਣਾ ਫੇਸ ਦਿਖਾਉਣਾ ਹੈਗਾ। ਹਾਂ, ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਮਤਲਬ ਵੀ ਅਸੀਂ ਆਪ ਖੁਦ ਪੋਇਮ ਅਸੀਂ ਬੋਲ ਕੇ ਅਸੀਂ ਵੀਡੀਓ ਬਣਾਈਏ, ਤਾਂ ਉਹ ਕੰਟੈਂਟ ਸਾਰਾ ਸੇਮ ਹੀ ਰਹੇਗਾ। ਤੁਸੀਂ ਕੀ ਕਰਨਾ, ਬੱਚੇ ਜਿਹੜੇ ਨਰਸਰੀ 'ਚ ਪੜ੍ਹਦੇ ਨੇ, ਐਲ ਕੇ ਜੀ 'ਚ ਪੜ੍ਹਦੇ ਨੇ, ਯੂ ਕੇ ਜੀ 'ਚ ਪੜ੍ਹਦੇ ਨੇ, ਉਹਨਾਂ ਦੇ ਤੁਸੀਂ ਨਾ ਬੱਚੇ ਦੀ ਹਿੰਦੀ ਪੋਇਮਾਂ ਵਾਲੀ ਤੁਸੀਂ ਬੁੱਕ ਲਿਆਉਣੀ ਆ। ਬੁੱਕ ਲਿਆ ਕੇ ਤੁਸੀਂ ਜਿਹੜੀ ਉਹਨਾਂ ਦੀ ਪੋਇਮ ਆ ਤੁਸੀਂ ਪੋਇਮ ਬੋਲੀ ਜਾਣੀ ਆ, ਬੋਲ ਕੇ ਪੋਇਮ ਬੋਲ ਕੇ ਇਸੇ ਤਰ੍ਹਾਂ ਤੁਸੀਂ ਵੀਡੀਓ ਡਾਊਨਲੋਡ ਕਰਨੀ ਹੈ। ਗਰੀਨ ਸਕਰੀਨ ਦੀ ਐਡੀਟਿੰਗ ਕਰਕੇ ਤੁਸੀਂ ਪਿੱਛੇ ਬੈਕਗ੍ਰਾਉਂਡ ਨੂੰ ਤੁਸੀਂ ਮਿਊਜ਼ਿਕ ਲਗਾ ਦੇਣਾ, ਉਹ ਵੀ ਤੁਸੀਂ ਉਸ ਤਰ੍ਹਾਂ ਵੀ ਬਣਾ ਸਕਦੇ ਹੋ। ਅਗਰ ਤੁਸੀਂ ਕਹਿੰਦੇ ਵੀ ਨਹੀਂ ਅਸੀਂ ਆਪਣੀ ਵੋਇਸ ਵੀ ਨਹੀਂ ਦੇਣੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਤੁਸੀਂ ਬਾੜ ਦੇ ਵਿੱਚ ਜਾਓ, ਬਾੜ ਦੇ ਵਿੱਚ ਕੁਛ ਵੀ ਜਾ ਕੇ ਲਿਖ ਦਿਓ, ਤੁਸੀਂ ਉੱਥੇ ਜਾ ਕੇ ਲਿਖ ਦਿਓ ਇਹ ਇੱਕ ਹਾਥੀ ਹਾਥੀ ਕੀ ਪੋਇਮ ਹੈ ਨਾ, ਤੁਸੀਂ ਐਂ ਲਿਖ ਦਿਓ, ਉਹ ਵੀ ਤੁਹਾਨੂੰ ਕੱਢ ਕੇ ਦੇ ਦੇਗਾ। ਅਗਰ ਤੁਸੀਂ ਲਿਖੋਗੇ ਮਤਲਬ ਬੰਦਰ ਕੀ ਪੋਇਮ ਕਿਡਸ ਫੋਰ ਕਿਡਸ, ਤੁਸੀਂ ਲਿਖ ਦਿਓ ਬੰਦਰ ਕੀ ਪੋਇਮ ਫੋਰ ਕਿਡਸ, ਉਹ ਵੀ ਲਿਖ ਦਿਓ, ਉਹ ਵੀ ਤੁਹਾਨੂੰ ਇਸੇ ਤਰ੍ਹਾਂ ਦੀ ਇੱਕ ਪੋਇਮ ਬਣਾ ਕੇ ਦੇ ਦੇਗਾ। ਤੁਸੀਂ ਕਰਨਾ ਜੀ ਕਾਪੀ ਕਰਨਾ ਤੇ ਸੁਨੋ ਡੋਟ ਏ ਆਈ ਦੇ ਵਿੱਚ ਜਾਣਾ ਵਾ, ਤੁਸੀਂ ਉੱਥੇ ਜਾ ਕੇ ਉਹਨੂੰ ਪੇਸਟ ਕਰ ਦੇਣਾ, ਉਹ ਤੁਹਾਨੂੰ ਨਾ ਦੋ ਤਿੰਨ Song ਬਣਾ ਕੇ ਦੇ ਦੇਗਾ। ਜਿਹੜਾ Song ਤੁਹਾਨੂੰ ਵਧੀਆ ਲੱਗੇਗਾ ਤੁਸੀਂ ਉਹ Song ਨੂੰ ਡਾਊਨਲੋਡ ਕਰਕੇ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ ਵਾ, ਤੇ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾ ਕੇ ਤੁਸੀਂ ਵੀਡੀਓ ਨੂੰ ਐਡਿਟ ਕਰ ਦੇਣਾ ਤੇ ਉਹਨੂੰ ਆਪਣੇ YouTube channel ਦੇ ਉੱਤੇ ਤੁਸੀਂ ਅਪਲੋਡ ਕਰ ਦੇਣਾ। ਤੁਸੀਂ ਡੇਲੀ ਇੱਕ ਜਾਂ ਫਿਰ ਦੋ ਵੀਡੀਓ, ਇੱਕ ਜਾਂ ਦੋ ਵੀਡੀਓ ਤੁਸੀਂ ਡੇਲੀ ਬਣਾਉਣੀਆਂ ਹੀ ਬਣਾਉਣੀਆਂ ਨੇ। ਸਟਾਰਟਿੰਗ ਦੇ ਵਿੱਚ ਤੁਸੀਂ ਇਹ ਪੰਦਰਾਂ ਦਿਨ ਕੰਮ ਕਰ ਲਓ, ਤੁਸੀਂ ਪੰਦਰਾਂ ਦਿਨ ਕੰਮ ਕਰ ਲਓਗੇ ਨਾ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ ਚੈਨਲ ਜਿਹੜਾ ਬਹੁਤ ਛੇਤੀ ਤੇਜ਼ੀ ਨਾਲ ਤੁਹਾਡਾ ਚੈਨਲ ਵਾਇਰਲ ਹੋਊਗਾ ਤੇ ਤੁਸੀਂ ਬਹੁਤ ਵਧੀਆ ਅਰਨਿੰਗ ਤੁਸੀਂ ਮਹੀਨੇ ਦੀ ਤੁਸੀਂ ਕਰਨੀ ਸ਼ੁਰੂ ਕਰ ਦੋਗੇ। ਤੁਸੀਂ ਅਗਰ ਤੁਸੀਂ ਮੇਰੀ ਵੀਡੀਓ ਐਡੀਟਿੰਗ ਦੀ ਤੁਸੀਂ ਵੀਡੀਓ ਨਹੀਂ ਦੇਖੀਗੀ ਤਾਂ ਵੀ ਵੀਡੀਓ ਐਡੀਟਿੰਗ ਕਿੱਦਾਂ ਕਰੀਦੀ ਆ, ਤਾਂ ਪਲੀਜ਼ ਪਹਿਲਾਂ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਨਾ ਉਹ ਵੀਡੀਓ ਐਡੀਟਿੰਗ ਕਿਵੇਂ ਕਰੀਦੀ ਆ ਉਹ ਵੀਡੀਓ ਨੂੰ ਪ੍ਰੋਪਰਲੀ ਤੁਸੀਂ ਵਾਚ ਕਰੋ। ਅਗਰ ਤੁਹਾਨੂੰ ਮਤਲਬ ਕੰਪਿਊਟਰ ਦੇ ਉੱਤੇ ਨਹੀਂ ਕਰਨੀ ਆ ਰਹੀ ਜਾਂ ਤੁਹਾਨੂੰ ਵੀ ਐਨ ਐਡੀਟਰ 'ਤੇ ਅਜੇ ਵੀ ਤੁਹਾਨੂੰ ਸਮਝ ਨਹੀਂ ਲੱਗੇਗੀ, ਤਾਂ ਪਲੀਜ਼ ਕਮੈਂਟ ਦੇ ਵਿੱਚ ਵੱਧ ਤੋਂ ਵੱਧ ਕਮੈਂਟ ਕਰੋ ਵੀ ਤੁਹਾਨੂੰ ਵੀਡੀਓ ਐਡੀਟਿੰਗ ਦੇ ਬਾਰੇ ਨਹੀਂ ਪਤਾ ਲੱਗੇਗਾ। ਤਾਂ ਮੈਂ ਇਹੀ ਚੀਜ਼ ਸੇਮ ਜਿਹੜੀ ਮੈਂ ਤੁਹਾਨੂੰ ਹੁਣ ਪੋਇਮ ਮੈਂ ਤੁਹਾਨੂੰ ਆਪਣੇ ਕੰਪਿਊਟਰ 'ਤੇ ਬਣਾ ਕੇ ਦਿਖਾਈ ਆ, ਫਿਰ ਮੈਂ ਤੁਹਾਨੂੰ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਬਣਾ ਕੇ ਦਿਖਾਵਾਂਗਾ ਵੀ ਤੁਸੀਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਤੁਸੀਂ ਬੱਚਿਆਂ ਦੀ ਪੋਇਮ ਆ ਜਿਹੜੀ ਉਹ ਕਿਸ ਤਰ੍ਹਾਂ ਬਣਾਉਣੀ ਆ। ਫਿਰ ਮੈਂ ਤੁਹਾਨੂੰ ਪ੍ਰੋਪਰਲੀ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਦੱਸ ਦਾਂਗਾ, ਫਿਰ ਤੁਸੀਂ ਸੇਮ ਟੂ ਸੇਮ ਤੁਸੀਂ ਉਸੇ ਤਰ੍ਹਾਂ ਤੁਸੀਂ ਬਣਾਉਂਦੇ ਜਾਇਓ ਜੀ। ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਵਾ ਤਾਂ ਤੁਸੀਂ ਕਮੈਂਟ ਤੋਂ ਥੱਲੇ ਜ਼ਰੂਰ ਲਿਖੋ। ਅਗਰ ਤੁਸੀਂ ਕਹੋਗੇ ਵੀ ਮੈਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੀ ਮੈਂ ਪੋਇਮ ਵਾਲੀ ਕਿਡਸ ਪੋਇਮ ਬਣਾ ਕੇ ਲਿਆਵਾਂ ਵੀਡੀਓ, ਤਾਂ ਮੈਂ ਉੱਦਾਂ ਵੀ ਬਣਾ ਕੇ ਦੇ ਦਾਂਗਾ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੇਰੇ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਵਾਂ।
ਮੈਂ ਬਹੁਤ ਹੀ ਜਲਦੀ ਜਲੰਧਰ ਸ਼ਹਿਰ ਦੇ ਵਿੱਚ ਮੈਂ ਇੱਕ ਲਾਈਵ ਆਪਣੀ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਹਾਂ, ਜਿਹੜੀ ਦੋ ਘੰਟੇ ਦੀ ਵਰਕਸ਼ਾਪ ਹੋਏਗੀ। ਅਗਰ ਤੁਸੀਂ ਉਹ ਵਰਕਸ਼ਾਪ ਤੁਸੀਂ ਅਟੈਂਡ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣੀ ਸੀਟ ਬੁੱਕ ਕਰਵਾ ਲਓ, ਕਿਉਂਕਿ ਉਸ ਵਰਕਸ਼ਾਪ ਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਘੰਟੇ ਦੇ ਵਿੱਚ ਤੁਹਾਨੂੰ ਇਹੋ ਜਿਹੇ ਮੈਂ ਤੁਹਾਨੂੰ ਕੰਮਾਂ ਦੇ ਬਾਰੇ ਦੱਸਾਂਗਾ, ਇਹੋ ਜਿਹੇ ਤੁਹਾਨੂੰ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਉਹਨਾਂ ਤੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਘੱਟੋ ਘੱਟ ਮੈਂ ਕਹਿੰਦਾ ਤੁਸੀਂ ਤਿੰਨ ਤੋਂ ਚਾਰ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਤੁਸੀਂ ਫੋਨ ਕਰਕੇ ਤੁਸੀਂ ਆਪਣੀ ਸੀਟ ਤੁਸੀਂ ਬੁੱਕ ਕਰਵਾ ਸਕਦੇ ਹੋ। ਅਗਰ ਤੁਸੀਂ ਉਹ ਵਰਕਸ਼ਾਪ ਤੁਸੀਂ ਜੁਆਇਨ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਹਾਡੀ ਜ਼ਿੰਦਗੀ ਬਦਲ ਜੂਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।